ਵੀਰ ਜੀ, ਗੱਲ ਏਦਾਂ ਵੀ ਸਾਡੇ ਪਿੰਡ ਦਾ Gurpreet Singh son of Virsa Singh, ਅੱਜ 14 ਦਿਨ ਹੋ ਗਏ ਆ ਜੀ ਖਨਨ ਦੇ ਵਿੱਚ ਫਸਿਆ ਵਾ। ਤਾਮਿਲਨਾਡੂ ਲਾਗੇ ਹੈਗੀ ਆ ਹੈਦਰਾਬਾਦ ਤੇ। ਇਹ ਕੰਪਨੀ ਦੇ ਥਰੂ ਇੱਥੋਂ 20 ਸਾਲ ਤੋਂ ਉੱਥੇ ਜੌਬ ਕਰ ਰਿਹਾ ਆਪਣਾ ਗੁਰਪ੍ਰੀਤ। ਬਦਕਿਸਮਤੀ ਨਾਲ ਖੱਡ ਜਿਹੜੀ ਆ ਡਿੱਗ ਪਈ ਆ, ਉਹਦੇ ਵਿੱਚ ਇਹ ਸੁਰੰਗ ਦੇ ਵਿੱਚ ਫਸ ਗਿਆ ਵਾ। ਅਸੀਂ ਆਪਣੇ ਤੌਰ ਤੇ, ਆਪਣੇ ਪਿੰਡ ਦੇ ਤੌਰ ਤੇ ਅਸੀਂ ਖੁਦ ਐਫਰਟ ਕਰਕੇ ਜਿਹੜੇ ਉੱਥੇ ਭੇਜੇ ਬੰਦੇ, ਇੱਥੋਂ ਤਿੰਨ ਅਸੀਂ ਭੇਜੇ, ਜਹਾਜ਼ ਤੇ ਗਏ ਸਾਡੇ ਬੰਦੇ। ਉਹ ਕੰਪਨੀਆਂ ਨੂੰ ਜਾ ਕੇ ਮਿਲੇ, ਉੱਥੋਂ ਦੀ ਟੀਮ ਨੂੰ ਮਿਲੇ, ਉੱਥੇ ਜਿਹੜਾ ਕੰਮ ਚੱਲ ਰਿਹਾ। ਪਰ ਕਿਸੇ ਨੇ, ਸਾਡਾ ਪੰਜਾਬ ਸਰਕਾਰ ਨੇ, ਚਾਹੇ ਕੋਈ ਸੈਂਟਰ ਦੀ ਸਰਕਾਰ ਨੇ, ਕਿਸੇ ਵੀ ਲੀਡਰ ਨੇ, ਨਾ ਐਮਐਲਏ, ਨਾ ਐਮਪੀ, ਨਾ ਕਿਸੇ ਹੋਰ ਨੇ ਆ ਕੇ ਸਾਰ ਹੀ ਨਹੀਂ ਲਈ ਸਾਡੇ ਪਿੰਡ ਦੇ। ਕਿਉਂਕਿ ਵੇਖੋ, ਉਹਦੀਆਂ ਦੋ ਧੀਆਂ ਨੇ, ਉਹਦੇ ਸਿਰ ਤੇ ਪਿਓ ਦਾ ਸਾਇਆ ਨਹੀਂਗਾ, ਕਮਾਉਣ ਵਾਲਾ ਸਿਰਫ ਗੁਰਪ੍ਰੀਤ ਹੈ ਤੇ ਉਹਦੀ ਘਰ ਦੀ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ। ਤੇ ਸਾਨੂੰ ਅੱਜ 13-14 ਦਿਨ ਹੋ ਗਏ ਆ ਫਰਿਆਦ ਕਰਦਿਆਂ ਨੂੰ ਸਰਕਾਰ ਦੇ, ਜਾਂ ਉਥੋਂ ਤੱਕ ਐਡੀ ਪਹੁੰਚ ਬਹੁਤ ਦੂਰ ਦੀ ਗੱਲ ਹੈ, ਕਿੰਨੀ ਵੱਡੀ ਸਟੇਟ ਹੈ, ਤੁਹਾਨੂੰ ਪਤਾ ਉਹ ਬਹੁਤ ਦੂਰ ਆ। ਤੇ ਮੈਂ ਮਾਧਿਅਮ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਵਾਂ ਸਰਕਾਰਾਂ ਨੂੰ, ਏਜੰਸੀਆਂ ਨੂੰ, ਜਿਹੜੇ ਵੀ ਉੱਥੇ ਹੈਗੇ ਨੇ ਕੰਪਨੀ ਵਾਲੇ, ਵੀ ਸਾਡੇ ਬੱਚੇ ਦੀ ਸਾਰ ਲਈ ਜਾਵੇ, ਸਾਡੇ ਬੱਚੇ ਨੂੰ ਸਾਡੇ ਕੋਲ ਵਾਪਸ ਸਹੀ ਸਲਾਮਤ ਭੇਜਿਆ ਜਾਵੇ, ਤਾਂ ਕੋਈ ਸਾਡੇ ਪਰਿਵਾਰ ਨੂੰ ਕੁਝ ਪਤਾ ਲੱਗ ਸਕੇ। ਤੇ ਮੈਂ ਕਿੰਨੀਆਂ ਸਾਰੀਆਂ ਜਿੰਨੇ ਵੀ ਚੈਨਲ ਵਾਲੇ, news ਚੈਨਲ ਵਾਲੇ, ਮੈਂ ਸਾਰਿਆਂ ਨੂੰ ਬੋਲਿਆ ਔਰ ਬਾਈਟ ਵੀ ਦਿੱਤੀਆਂ ਸਾਰਿਆਂ ਨੂੰ ਸਾਡੇ ਉਧਰ ਘਰ ਵਿੱਚ ਬੈਠ ਕੇ, ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ ਇਸ ਵੇਲੇ। ਹਾਂਜੀ।
ਹੁਣ
ਨਹੀਂ, ਡੀਸੀ ਸਾਹਿਬ ਨਾਲ ਨਹੀਂ, ਇੱਕ ਦਿਨ ਅੱਗੇ ਹੋਈ ਸੀ ਗੱਲ ਔਰ ਹੋਰਾਂ ਵੀ ਬੰਦਿਆਂ ਤੋਂ ਫੋਨ ਫਾਨ ਕਰਵਾਏ ਸੀ ਵੀ ਡੀਸੀ ਸਾਹਿਬ ਸਾਡੀ ਕੋਈ ਸਾਰ ਲਈ ਜਾਵੇ, ਸਾਡੇ ਪਿੰਡ ਆ ਕੇ ਉਹਦੀ ਘਰ ਦੀ ਦਾ ਹਾਲ ਚਾਲ ਪੁੱਛਿਆ ਜਾਵੇ, ਉਹਨੂੰ ਦੱਸਿਆ ਜਾਵੇ ਵੀ ਉਹਦੇ ਪਤੀ ਦਾ ਕੀ ਹਾਲ ਚਾਲ ਆ। ਪਰ ਨਾ ਤੇ ਕੋਈ ਲੀਡਰ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਦਾ ਆਦਮੀ ਪਹੁੰਚਿਆ ਸਾਡੇ। ਐਡੀ ਮਾੜੀ ਗੱਲ ਹੋਣ, ਵੇਖੋ, ਅੱਠ ਬੰਦੇ ਆ ਮੇਰੇ ਖਿਆਲ ਸਾਰੇ ਇੰਡੀਆ ਦੇ, ਸਾਡੇ Punjab ਦਾ ਇੱਕ ਆ। ਤੇ ਵੇਖੋ, ਇਹ ਹਰ ਮਾੜੀ ਜਿਹੀ ਗੱਲ ਤੇ ਪਹੁੰਚ ਜਾਂਦੇ ਆ ਲੀਡਰ, ਬਾਅਦ ਚ ਅਫਸੋਸ ਕਰਨ ਤੇ ਆਉਣਗੇ ਸਾਡੇ ਪਿੰਡ ਤੇ ਫਿਰ ਕਿਹੜੇ ਮੂੰਹ ਨਾਲ ਆਉਣਗੇ ਜਾਂ ਕਿਹੜੇ ਮੂੰਹ ਨਾਲ ਪ੍ਰਸ਼ਾਸਨ ਆਊਗਾ? ਵੇਖੋ, ਅਸੀਂ ਚਾਹੁੰਦੇ ਹਾਂ, ਵਾਹਿਗੁਰੂ ਕਰਕੇ ਅਰਦਾਸ ਕਰਨਾ ਚਾਹੁੰਦੇ ਹਾਂ ਵੀ ਉਹ ਸਹੀ ਸਲਾਮਤ ਹੋਵੇ। ਜੇ ਕੱਲ ਨੂੰ ਕੋਈ ਗੱਲ ਮਾੜੀ ਘਟਨਾ ਹੋ ਜਾਂਦੀ ਹੈ ਤਾਂ ਫਿਰ ਨਾ ਆਉਣਗੇ ਸਾਡੇ ਪਿੰਡ।
ਮੇਰਾ ਨਾਂ ਰਾਜਵਿੰਦਰ ਕੌਰ ਹੈ, ਮੇਰੇ ਘਰ ਵਾਲੇ ਦਾ ਨਾਂ Gurpreet Singh ਹੈ। ਮੇਰੀ ਵਾਹਿਗੁਰੂ ਦੀ ਅਰਦਾਸ ਆ ਵੀ ਮੇਰਾ ਘਰ ਵਾਲਾ ਜਲਦੀ ਆ ਜਾਏ। 14 ਦਿਨ ਹੋ ਗਏ ਨੇ ਤੇ ਮੈਨੂੰ ਜਿਵੇਂ ਜਿਵੇਂ ਦਿਨ ਤੇ ਰਾਤਾਂ ਲੰਘਦੀਆਂ ਜਾਂਦੀਆਂ, ਮੇਰੇ ਕੋਲ ਜਰਿਆ ਨਹੀਂ ਜਾਂਦਾ, ਬਹੁਤ ਟੈਨਸ਼ਨ ਹੋਣ ਡਈ ਹੈ।
ਹਾਂਜੀ, ਕਿੱਥੇ ਫਸੇ ਨੇ ਉਹ?
ਸੁਰੰਗ ਦੇ ਵਿੱਚ ਬਸ ਨੇ।
ਕੀ ਕੰਮ ਕਰਦੇ ਉੱਥੇ ਉਹ?
ਕੋਆਪਰੇਟ ਦਾ ਕੰਮ ਕਰਦੇ।
ਤੇ ਕੋਈ ਤੁਹਾਡੀ ਕਿਸੇ ਨੇ ਆ ਕੇ ਪ੍ਰਸ਼ਾਸਨ ਦਾ ਭਗਵੰਤ,
ਨਾ, ਸਰਕਾਰੀ ਅਧਿਕਾਰੀ ਕਿਸੇ ਨੇ ਸਾਰ ਨਹੀਂ ਲਈ, 14 ਦਿਨ ਹੋ ਗਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਬਸ ਸਰਕਾਰ ਕੋਲ ਇਹ ਮੰਗ ਕਰਦੀ ਹਾਂ ਜੋ ਉੱਧਰ ਸਰਕਾਰ ਨੇ ਕਰਕੇ ਤੇ ਮੇਰੇ ਘਰ ਵਾਲੇ ਦਾ ਮੈਨੂੰ ਸਹੀ ਸਲਾਮਤ ਵਾਪਸ ਦਿੱਤਾ ਜਾਵੇ।
ਕੀ ਨਾਮ ਤੁਹਾਡਾ ਜੀ, ਜਿਹੜੇ ਆਪਣੇ ਭਾਜੀ Gurpreet Singh ਨੇ, ਤੁਹਾਡਾ ਕੀ ਰਿਸ਼ਤੇਦਾਰੀ ਇਹਨਾਂ ਨਾਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰਾ ਨਾਮ ਗੁਰਬੀਰ ਸਿੰਘ ਹੈਗਾ ਜੀ। ਸਾਡੇ ਜੀਜਾ ਜੀ ਹੈ Gurpreet Singh ਜੀ। ਇਹ ਕੋਈ ਪਿਛਲੇ 13-14 ਦਿਨ ਤੋਂ ਜੋ ਤੇਲੰਗਾਨਾ ਸੁਰੰਗ ਹੈ ਉਹਦੇ ਵਿੱਚ ਫਸੇ ਹੋਏ ਨੇ ਤੇ ਉੱਥੇ ਕੰਮ ਪਿਛਲੇ 20-22 ਸਾਲ ਤੋਂ ਉੱਥੇ ਕੰਮ ਕਰ ਰਹੇ ਸੀ ਤੇ 14-15 ਦਿਨਾਂ ਤੋਂ ਲਗਾਤਾਰ ਅਸੀਂ ਦੇਖਿਆ ਕਿ ਉਹ ਜਿਹੜੀ ਤੇਲੰਗਾਨਾ ਦੀ ਗੌਰਮੈਂਟ ਉਹਦੇ ਕੰਮ ਕਰ ਹੀ ਰਹੀ ਆ, ਲੇਕਿਨ ਪੰਜਾਬ ਗੌਰਮੈਂਟ ਵੱਲੋਂ ਜੇ ਕੋਈ ਆ ਕੇ ਸਾਡੀ ਸਾਰ ਲਈ ਜਾਵੇ ਤੇ ਉਹ ਨਹੀਂ ਲਈ ਗਈ। ਤੇ ਸਾਡੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਇਹੀ ਅਪੀਲ ਹੈ ਕਿ ਆਪਣੇ ਤੌਰ 'ਤੇ ਉੱਧਰ ਦੀ ਗੌਰਮੈਂਟ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਗੱਲਬਾਤ ਕੀਤੀ ਜਾਵੇ, ਜੋ ਇਹ ਕੰਮ ਚੱਲ ਰਿਹਾ ਉਹਦੇ ਵਿੱਚ ਤੇਜ਼ੀ ਲਿਆ ਕੇ ਤੇ ਉਸ Gurpreet Singh ਨੂੰ ਵਾਪਸ ਪੰਜਾਬ ਭੇਜਿਆ ਜਾਵੇ, ਕਿਉਂਕਿ ਉਹਨਾਂ ਦਾ ਪਰਿਵਾਰ ਲਗਾਤਾਰ ਡਿਪਰੈਸ਼ਨ 'ਚ ਜਾ ਰਿਹਾ। ਉਹੀ ਇੱਕੋ ਇੱਕ ਸਹਾਰਾ ਹੀ ਸਾਡਾ ਜੋ ਘਰ ਦੀ ਆਰਥਿਕ ਹਾਲਤ ਦੇ ਵਿੱਚ ਕੰਮ ਕਰ ਰਿਹਾ ਸੀ। ਤੇ ਬਾਕੀ ਨਗਰ ਵੱਲੋਂ ਸਾਡੇ ਸਰਪੰਚ ਸਾਹਿਬ ਜੀ ਜੋ ਇਸ ਪਿੰਡ ਦੇ ਚੀਮਾ ਕਲਾਂ ਦੇ ਹੈਗੇ ਨੇ, ਉਹਨਾਂ ਵੱਲੋਂ ਸਹਿਯੋਗ ਦਿੱਤਾ ਗਿਆ। ਉਹਨਾਂ ਨੇ ਕੋਈ ਆਪਣੇ ਖਰਚੇ ਦੇ ਉੱਤੇ ਇੱਥੋਂ ਬੰਦੇ ਭੇਜੇ ਸੀ, 3-4 ਬੰਦੇ, ਕਿਉਂਕਿ ਪਰਿਵਾਰ ਦੀ ਇੰਨੀ ਆਰਥਿਕ ਹਾਲਤ ਵਧੀਆ ਨਹੀਂ ਹੈਗੀ ਕਿ ਉਹ ਖਰਚਾ ਕਰਕੇ ਉੱਥੇ ਜਾ ਸਕਣ ਜਾਂ ਕੋਈ ਕਿਸੇ ਨੂੰ ਭੇਜ ਸਕਣ। ਸਰਪੰਚ ਸਾਹਿਬ ਨੇ ਸਾਡਾ ਸਾਥ ਦਿੱਤਾ ਹੈ, ਨਗਰ ਨੇ ਸਾਥ ਦਿੱਤਾ ਹੈ, ਨਗਰ ਨਿਵਾਸੀ ਸਾਥ ਦਿੰਦੇ ਨੇ। ਤੇ ਸਰਕਾਰ ਨੂੰ ਵੀ ਸਾਡੀ ਇਹੋ ਅਪੀਲ ਹੈ ਕਿ ਉਹ ਆਪਣੇ ਤੌਰ 'ਤੇ ਯਤਨ ਕਰਨ ਜੋ ਸਾਡਾ ਪਰਿਵਾਰ ਨੂੰ ਉਹ ਪਰਿਵਾਰ ਦਾ ਜੋ ਜੀਅ ਹੈ ਸਾਡੇ ਕੋਲ ਉੱਥੇ ਗਿਆ ਆ ਉਹ ਵਾਪਸ ਆ ਸਕੇ।
ਠੀਕ।
ਵੀਰ ਜੀ, ਗੱਲ ਏਦਾਂ ਵੀ ਸਾਡੇ ਪਿੰਡ ਦਾ Gurpreet Singh son of Virsa Singh ਅੱਜ 14 ਦਿਨ ਹੋ ਗਏ ਆ ਜੀ ਖਣਨ ਦੇ ਵਿੱਚ ਫਸਿਆ ਵਾ। ਤਾਮਿਲਨਾਡੂ ਲਾਗੇ ਹੈਗੀ ਆ ਹੈਦਰਾਬਾਦ ਤੇ। ਇਹ ਕੰਪਨੀ ਦੇ ਥਰੂ ਇੱਥੋਂ 20 ਸਾਲ ਤੋਂ ਉੱਥੇ ਜੌਬ ਕਰ ਰਿਹਾ ਆਪਣਾ ਗੁਰਪ੍ਰੀਤ। ਬਦਕਿਸਮਤੀ ਨਾਲ ਖੱਡ ਜਿਹੜੀ ਆ ਡਿੱਗ ਪਈ ਆ, ਉਹਦੇ ਵਿੱਚ ਇਹ ਸੁਰੰਗ ਦੇ ਵਿੱਚ ਫਸ ਗਿਆ ਵਾ। ਅਸੀਂ ਆਪਣੇ ਤੌਰ ਤੇ, ਆਪਣੇ ਪਿੰਡ ਦੇ ਤੌਰ ਤੇ ਅਸੀਂ ਖੁਦ ਐਫਰਟ ਕਰਕੇ ਜਿਹੜੇ ਉੱਥੇ ਭੇਜੇ ਬੰਦੇ, ਇੱਥੋਂ ਤਿੰਨ ਅਸੀਂ ਭੇਜੇ, ਜਹਾਜ਼ ਤੇ ਗਏ ਸਾਡੇ ਬੰਦੇ। ਉਹ ਕੰਪਨੀਆਂ ਨੂੰ ਜਾ ਕੇ ਮਿਲੇ, ਉੱਥੋਂ ਦੀ ਟੀਮ ਨੂੰ ਮਿਲੇ। ਉੱਥੇ ਜਿਹੜਾ ਕੰਮ ਚੱਲ ਰਿਹਾ, ਪਰ ਕਿਸੇ ਨੇ ਸਾਡਾ ਪੰਜਾਬ ਸਰਕਾਰ ਨੇ, ਚਾਹੇ ਕੋਈ ਸੈਂਟਰ ਦੀ ਸਰਕਾਰ ਨੇ, ਕਿਸੇ ਵੀ ਲੀਡਰ ਨੇ, ਨਾ ਐਮਐਲਏ, ਨਾ ਐਮਪੀ, ਨਾ ਕਿਸੇ ਹੋਰ ਨੇ ਆ ਕੇ ਸਾਰ ਹੀ ਨਹੀਂ ਲਈ ਸਾਡੇ ਪਿੰਡ ਦੇ। ਕਿਉਂਕਿ ਵੇਖੋ, ਉਹਦੀਆਂ ਦੋ ਧੀਆਂ ਨੇ, ਉਹਦੇ ਸਿਰ ਤੇ ਪਿਓ ਦਾ ਸਾਇਆ ਨਹੀਂਗਾ, ਕਮਾਉਣ ਵਾਲਾ ਸਿਰਫ ਗੁਰਪ੍ਰੀਤ ਹੈ ਤੇ ਉਹਦੀ ਘਰ ਦੀ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ। ਤੇ ਸਾਨੂੰ ਅੱਜ 13-14 ਦਿਨ ਹੋ ਗਏ ਆ ਫਰਿਆਦ ਕਰਦਿਆਂ ਨੂੰ ਸਰਕਾਰ ਦੇ, ਜਾਂ ਉਥੋਂ ਤੱਕ ਐਡੀ ਪਹੁੰਚ ਬਹੁਤ ਦੂਰ ਦੀ ਗੱਲ ਹੈ, ਕਿੰਨੀ ਵੱਡੀ ਸਟੇਟ ਹੈ ਤੁਹਾਨੂੰ ਪਤਾ, ਉਹ ਬਹੁਤ ਦੂਰ ਆ। ਤੇ ਮੈਂ ਮਾਧਿਅਮ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਵਾਂ ਸਰਕਾਰਾਂ ਨੂੰ, ਏਜੰਸੀਆਂ ਨੂੰ, ਜਿਹੜੇ ਵੀ ਉੱਥੇ ਹੈਗੇ ਨੇ ਕੰਪਨੀ ਵਾਲੇ, ਵੀ ਸਾਡੇ ਬੱਚੇ ਦੀ ਸਾਰ ਲਈ ਜਾਵੇ, ਸਾਡੇ ਬੱਚੇ ਨੂੰ ਸਾਡੇ ਕੋਲ ਵਾਪਸ ਸਹੀ ਸਲਾਮਤ ਭੇਜਿਆ ਜਾਵੇ, ਤਾਂ ਕੋਈ ਸਾਡੇ ਪਰਿਵਾਰ ਨੂੰ ਕੁਝ ਪਤਾ ਲੱਗ ਸਕੇ। ਤੇ ਮੈਂ ਕਿੰਨੀਆਂ ਸਾਰੀਆਂ ਜਿੰਨੇ ਵੀ ਚੈਨਲ ਵਾਲੇ, ਨਿਊਜ਼ ਚੈਨਲ ਵਾਲੇ, ਮੈਂ ਸਾਰਿਆਂ ਨੂੰ ਬੋਲਿਆ ਔਰ ਬਾਈਟ ਵੀ ਦਿੱਤੀਆਂ ਸਾਰਿਆਂ ਨੂੰ ਸਾਡੇ ਉਧਰ ਘਰ ਵਿੱਚ ਬੈਠ ਕੇ, ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ ਇਸ ਵੇਲੇ।
ਹੂੰ।
ਹਾਂਜੀ।
ਹੁਣ
ਨਹੀਂ, ਡੀਸੀ ਸਾਹਿਬ ਨਾਲ ਨਹੀਂ, ਇੱਕ ਦਿਨ ਅੱਗੇ ਹੋਈ ਸੀ ਗੱਲ, ਔਰ ਹੋਰਾਂ ਵੀ ਬੰਦਿਆਂ ਤੋਂ ਫੋਨ ਫਾਨ ਕਰਵਾਏ ਸੀ ਵੀ ਡੀਸੀ ਸਾਹਿਬ ਸਾਡੀ ਕੋਈ ਸਾਰ ਲਈ ਜਾਵੇ, ਸਾਡੇ ਪਿੰਡ ਆ ਕੇ ਉਹਦੀ ਘਰ ਦੀ ਦਾ ਹਾਲ ਚਾਲ ਪੁੱਛਿਆ ਜਾਵੇ, ਉਹਨੂੰ ਦੱਸਿਆ ਜਾਵੇ ਵੀ ਉਹਦੇ ਪਤੀ ਦਾ ਕੀ ਹਾਲ ਚਾਲ ਆ। ਪਰ ਨਾ ਤੇ ਕੋਈ ਲੀਡਰ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਦਾ ਆਦਮੀ ਪਹੁੰਚਿਆ ਸਾਡੇ। ਐਡੀ ਮਾੜੀ ਗੱਲ ਹੋਣ, ਵੇਖੋ 8 ਬੰਦੇ ਆ ਮੇਰੇ ਖਿਆਲ ਸਾਰੇ ਇੰਡੀਆ ਦੇ, ਸਾਡੇ Punjab ਦਾ ਇੱਕ ਆ। ਤੇ ਵੇਖੋ, ਇਹ ਹਰ ਮਾੜੀ ਜਿਹੀ ਗੱਲ ਤੇ ਪਹੁੰਚ ਜਾਂਦੇ ਆ ਲੀਡਰ, ਬਾਅਦ ਚ ਅਫਸੋਸ ਕਰਨ ਤੇ ਆਉਣਗੇ ਸਾਡੇ ਪਿੰਡ ਤੇ, ਫਿਰ ਕਿਹੜੇ ਮੂੰਹ ਨਾਲ ਆਉਣਗੇ ਜਾਂ ਕਿਹੜੇ ਮੂੰਹ ਨਾਲ ਪ੍ਰਸ਼ਾਸਨ ਆਊਗਾ। ਵੇਖੋ, ਅਸੀਂ ਚਾਹੁੰਦੇ ਹਾਂ, ਵਾਹਿਗੁਰੂ ਕਰਕੇ ਅਰਦਾਸ ਕਰਨਾ ਚਾਹੁੰਦੇ ਹਾਂ ਵੀ ਉਹ ਸਹੀ ਸਲਾਮਤ ਹੋਵੇ। ਜੇ ਕੱਲ ਨੂੰ ਕੋਈ ਗੱਲ ਮਾੜੀ ਘਟਨਾ ਹੋ ਜਾਂਦੀ ਹੈ ਤਾਂ ਫਿਰ ਨਾ ਆਉਣਗੇ ਸਾਡੇ ਪਿੰਡ।
ਮੇਰਾ ਨਾਂ ਰਾਜਵਿੰਦਰ ਕੌਰ ਹੈ, ਮੇਰੇ ਘਰ ਵਾਲੇ ਨਾਂ Gurpreet Singh ਹੈ। ਮੇਰੀ ਵਾਹਿਗੁਰੂ ਦੀ ਅਰਦਾਸ ਆ ਵੀ ਮੇਰਾ ਘਰ ਵਾਲਾ ਜਲਦੀ ਆ ਜਾਏ। 14 ਦਿਨ ਹੋ ਗਏ ਨੇ ਤੇ ਮੈਨੂੰ ਜਿਵੇਂ ਜਿਵੇਂ ਦਿਨ ਤੇ ਰਾਤਾਂ ਲੰਘਦੀਆਂ ਜਾਂਦੀਆਂ, ਮੇਰੇ ਕੋਲ ਜਰਿਆ ਨਹੀਂ ਜਾਂਦਾ, ਬਹੁਤ ਟੈਨਸ਼ਨ ਹੋਣ ਡਈ ਹੈ।
ਹਾਂਜੀ, ਕਿੱਥੇ ਫਸੇ ਨੇ ਉਹ?
ਸੁਰੰਗ ਦੇ ਵਿੱਚ ਬਸ ਨੇ।
ਕੀ ਕੰਮ ਕਰਦੇ ਉੱਥੇ ਉਹ?
ਕੋਆਪਰੇਟ ਦਾ ਕੰਮ ਕਰਦੇ।
ਤੇ ਕੋਈ ਤੁਹਾਡੀ ਕਿਸੇ ਨੇ ਆ ਕੇ ਪ੍ਰਸ਼ਾਸਨ ਦਾ ਭਗਵੰਤ
ਨਾ ਸਰਕਾਰੀ ਅਧਿਕਾਰੀ ਕਿਸੇ ਨੇ ਨਹੀਂ ਸਾਰ ਨਹੀਂ ਲਈ, 14 ਦਿਨ ਹੋ ਗਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਬਸ ਸਰਕਾਰ ਕੋਲ ਇਹੋ ਮੰਗ ਕਰਦੀ ਹਾਂ ਜੋ ਉੱਧਰ ਸਰਕਾਰ ਨੇ ਕਰਕੇ ਤੇ ਮੇਰੇ ਘਰ ਵਾਲੇ ਦਾ ਮੈਨੂੰ ਸਹੀ ਸਲਾਮਤ ਵਾਪਸ ਦਿੱਤਾ ਜਾਵੇ।
ਕੀ ਨਾਮ ਤੁਹਾਡਾ ਜੀ, ਜਿਹੜੇ ਆਪਣੇ ਭਾਜੀ Gurpreet Singh ਨੇ, ਤੁਹਾਡਾ ਕੀ ਰਿਸ਼ਤੇਦਾਰੀ ਇਹਨਾਂ ਨਾਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰਾ ਨਾਮ ਗੁਰਬੀਰ ਸਿੰਘ ਹੈਗਾ ਜੀ। ਸਾਡੇ ਜੀਜਾ ਜੀ ਹੈ Gurpreet Singh ਜੀ। ਇਹ ਕੋਈ ਪਿਛਲੇ 13-14 ਦਿਨ ਤੋਂ ਜੋ ਤੇਲੰਗਾਨਾ ਸੁਰੰਗ ਹੈ ਉਹਦੇ ਵਿੱਚ ਫਸੇ ਹੋਏ ਨੇ। ਇਹ ਉੱਥੇ ਕੰਮ ਪਿਛਲੇ 20-22 ਸਾਲ ਤੋਂ ਉੱਥੇ ਕੰਮ ਕਰ ਰਹੇ ਸੀ ਤੇ 14-15 ਦਿਨਾਂ ਤੋਂ ਲਗਾਤਾਰ ਅਸੀਂ ਦੇਖਿਆ ਕਿ ਉਹ ਜਿਹੜੀ ਤੇਲੰਗਾਨਾ ਦੀ ਗੌਰਮੈਂਟ ਉਹਦੇ ਕੰਮ ਕਰ ਹੀ ਰਹੀ ਆ, ਲੇਕਿਨ ਪੰਜਾਬ ਗੌਰਮੈਂਟ ਵੱਲੋਂ ਜੇ ਕੋਈ ਆ ਕੇ ਸਾਡੀ ਸਾਰ ਲਈ ਜਾਵੇ ਤੇ ਉਹ ਨਹੀਂ ਲਈ ਗਈ।
ਤੇ ਸਾਡੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਇਹੀ ਅਪੀਲ ਹੈ ਕਿ ਆਪਣੇ ਤੌਰ ਤੇ ਉੱਧਰ ਦੀ ਗੌਰਮੈਂਟ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਗੱਲਬਾਤ ਕੀਤੀ ਜਾਵੇ, ਜੋ ਇਹ ਕੰਮ ਚੱਲ ਰਿਹਾ ਉਹਦੇ ਵਿੱਚ ਤੇਜ਼ੀ ਲਿਆ ਕੇ ਤੇ ਉਸ ਗੁਰਪ੍ਰੀਤ ਸਿੰਘ ਨੂੰ ਵਾਪਸ ਪੰਜਾਬ ਭੇਜਿਆ ਜਾਵੇ, ਕਿਉਂਕਿ ਉਹਨਾਂ ਦਾ ਪਰਿਵਾਰ ਲਗਾਤਾਰ ਡਿਪਰੈਸ਼ਨ 'ਚ ਜਾ ਰਿਹਾ। ਉਹੀ ਇੱਕੋ ਇੱਕ ਸਹਾਰਾ ਹੀ ਸਾਡਾ ਜੋ ਘਰ ਦੀ ਆਰਥਿਕ ਹਾਲਤ ਦੇ ਵਿੱਚ ਕੰਮ ਕਰ ਰਿਹਾ ਸੀ। ਤੇ ਬਾਕੀ ਨਗਰ ਵੱਲੋਂ ਸਾਡੇ ਸਰਪੰਚ ਸਾਹਿਬ ਜੀ ਜੋ ਇਸ ਪਿੰਡ ਦੇ ਚੀਮਾ ਕਲਾਂ ਦੇ ਹੈਗੇ ਨੇ, ਉਹਨਾਂ ਵੱਲੋਂ ਸਹਿਯੋਗ ਦਿੱਤਾ ਗਿਆ। ਉਹਨਾਂ ਨੇ ਕੋਈ ਆਪਣੇ ਖਰਚੇ ਦੇ ਉੱਤੇ ਇੱਥੋਂ ਬੰਦੇ ਭੇਜੇ ਸੀ, ਤਿੰਨ ਚਾਰ ਬੰਦੇ, ਕਿਉਂਕਿ ਪਰਿਵਾਰ ਦੀ ਇੰਨੀ ਆਰਥਿਕ ਹਾਲਤ ਵਧੀਆ ਨਹੀਂ ਹੈਗੀ ਕਿ ਉਹ ਖਰਚਾ ਕਰਕੇ ਉੱਥੇ ਜਾ ਸਕਣ ਜਾਂ ਕੋਈ ਕਿਸੇ ਨੂੰ ਭੇਜ ਸਕਣ। ਸਰਪੰਚ ਸਾਹਿਬ ਨੇ ਸਾਡਾ ਸਾਥ ਦਿੱਤਾ ਹੈ, ਨਗਰ ਨੇ ਸਾਥ ਦਿੱਤਾ ਹੈ, ਨਗਰ ਨਿਵਾਸੀ ਸਾਥ ਦਿੰਦੇ ਨੇ। ਤੇ ਸਰਕਾਰ ਨੂੰ ਵੀ ਸਾਡੀ ਇਹੋ ਅਪੀਲ ਹੈ ਕਿ ਉਹ ਆਪਣੇ ਤੌਰ ਤੇ ਯਤਨ ਕਰਨ ਜੋ ਸਾਡਾ ਪਰਿਵਾਰ ਨੂੰ ਉਹ ਪਰਿਵਾਰ ਦਾ ਜੋ ਜੀਅ ਹੈ ਸਾਡੇ ਕੋਲ ਉੱਥੇ ਗਿਆ ਆ, ਉਹ ਵਾਪਸ ਆ ਸਕੇ।
ਠੀਕ।
ਵੀਰ ਜੀ, ਗੱਲ ਏਦਾਂ ਵੀ ਸਾਡੇ ਪਿੰਡ ਦਾ Gurpreet Singh son of Virsa Singh ਅੱਜ 14 ਦਿਨ ਹੋ ਗਏ ਆ ਜੀ ਖਣਨ ਦੇ ਵਿੱਚ ਫਸਿਆ ਵਾ। ਤਾਮਿਲਨਾਡੂ ਲਾਗੇ ਹੈਗੀ ਆ ਹੈਦਰਾਬਾਦ ਤੇ। ਇਹ ਕੰਪਨੀ ਦੇ ਥਰੂ ਇੱਥੋਂ 20 ਸਾਲ ਤੋਂ ਉੱਥੇ ਜੌਬ ਕਰ ਰਿਹਾ ਆਪਣਾ ਗੁਰਪ੍ਰੀਤ। ਬਦਕਿਸਮਤੀ ਨਾਲ ਖੱਡ ਜਿਹੜੀ ਆ ਡਿੱਗ ਪਈ ਆ, ਉਹਦੇ ਵਿੱਚ ਇਹ ਸੁਰੰਗ ਦੇ ਵਿੱਚ ਫਸ ਗਿਆ ਵਾ। ਅਸੀਂ ਆਪਣੇ ਤੌਰ ਤੇ, ਆਪਣੇ ਪਿੰਡ ਦੇ ਤੌਰ ਤੇ ਅਸੀਂ ਖੁਦ ਐਫਰਟ ਕਰਕੇ ਜਿਹੜੇ ਉੱਥੇ ਭੇਜੇ ਬੰਦੇ, ਇੱਥੋਂ ਤਿੰਨ ਅਸੀਂ ਭੇਜੇ, ਜਹਾਜ਼ ਤੇ ਗਏ ਸਾਡੇ ਬੰਦੇ। ਉਹ ਕੰਪਨੀਆਂ ਨੂੰ ਜਾ ਕੇ ਮਿਲੇ, ਉੱਥੋਂ ਦੀ ਟੀਮ ਨੂੰ ਮਿਲੇ, ਉੱਥੇ ਜਿਹੜਾ ਕੰਮ ਚੱਲ ਰਿਹਾ। ਪਰ ਕਿਸੇ ਨੇ, ਸਾਡਾ ਪੰਜਾਬ ਸਰਕਾਰ ਨੇ, ਚਾਹੇ ਕੋਈ ਸੈਂਟਰ ਦੀ ਸਰਕਾਰ ਨੇ, ਕਿਸੇ ਵੀ ਲੀਡਰ ਨੇ, ਨਾ ਐਮਐਲਏ, ਨਾ ਐਮਪੀ, ਨਾ ਕਿਸੇ ਹੋਰ ਨੇ ਆ ਕੇ ਸਾਰ ਹੀ ਨਹੀਂ ਲਈ ਸਾਡੇ ਪਿੰਡ ਦੇ। ਕਿਉਂਕਿ ਵੇਖੋ, ਉਹਦੀਆਂ ਦੋ ਧੀਆਂ ਨੇ, ਉਹਦੇ ਸਿਰ ਤੇ ਪਿਓ ਦਾ ਸਾਇਆ ਨਹੀਂਗਾ, ਕਮਾਉਣ ਵਾਲਾ ਸਿਰਫ ਗੁਰਪ੍ਰੀਤ ਹੈ ਤੇ ਉਹਦੀ ਘਰ ਦੀ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ। ਤੇ ਸਾਨੂੰ ਅੱਜ 13 14 ਦਿਨ ਹੋ ਗਏ ਆ ਫਰਿਆਦ ਕਰਦਿਆਂ ਨੂੰ ਸਰਕਾਰ ਦੇ, ਜਾਂ ਉਥੋਂ ਤੱਕ ਐਡੀ ਪਹੁੰਚ ਬਹੁਤ ਦੂਰ ਦੀ ਗੱਲ ਹੈ, ਕਿੰਨੀ ਵੱਡੀ ਸਟੇਟ ਹੈ, ਤੁਹਾਨੂੰ ਪਤਾ ਉਹ ਬਹੁਤ ਦੂਰ ਆ। ਤੇ ਮੈਂ ਮਾਧਿਅਮ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਵਾਂ ਸਰਕਾਰਾਂ ਨੂੰ, ਏਜੰਸੀਆਂ ਨੂੰ, ਜਿਹੜੇ ਵੀ ਉੱਥੇ ਹੈਗੇ ਨੇ ਕੰਪਨੀ ਵਾਲੇ, ਵੀ ਸਾਡੇ ਬੱਚੇ ਦੀ ਸਾਰ ਲਈ ਜਾਵੇ, ਸਾਡੇ ਬੱਚੇ ਨੂੰ ਸਾਡੇ ਕੋਲ ਵਾਪਸ ਸਹੀ ਸਲਾਮਤ ਭੇਜਿਆ ਜਾਵੇ, ਤਾਂ ਕੋਈ ਸਾਡੇ ਪਰਿਵਾਰ ਨੂੰ ਕੁਝ ਪਤਾ ਲੱਗ ਸਕੇ। ਤੇ ਮੈਂ ਕਿੰਨੀਆਂ ਸਾਰੀਆਂ ਜਿੰਨੇ ਵੀ ਚੈਨਲ ਵਾਲੇ, news ਚੈਨਲ ਵਾਲੇ, ਮੈਂ ਸਾਰਿਆਂ ਨੂੰ ਬੋਲਿਆ ਔਰ ਬਾਈਟ ਵੀ ਦਿੱਤੀਆਂ ਸਾਰਿਆਂ ਨੂੰ ਸਾਡੇ ਉਧਰ ਘਰ ਵਿੱਚ ਬੈਠ ਕੇ, ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵਾ ਇਸ ਵੇਲੇ। ਹਾਂਜੀ।
ਹੁਣ
ਨਹੀਂ, ਡੀਸੀ ਸਾਹਿਬ ਨਾਲ ਨਹੀਂ, ਇੱਕ ਦਿਨ ਅੱਗੇ ਹੋਈ ਸੀ ਗੱਲ ਔਰ ਹੋਰਾਂ ਵੀ ਬੰਦਿਆਂ ਤੋਂ ਫੋਨ ਫਾਨ ਕਰਵਾਏ ਸੀ ਵੀ ਡੀਸੀ ਸਾਹਿਬ, ਸਾਡੀ ਕੋਈ ਸਾਰ ਲਈ ਜਾਵੇ, ਸਾਡੇ ਪਿੰਡ ਆ ਕੇ ਉਹਦੀ ਘਰ ਦੀ ਦਾ ਹਾਲ ਚਾਲ ਪੁੱਛਿਆ ਜਾਵੇ, ਉਹਨੂੰ ਦੱਸਿਆ ਜਾਵੇ ਵੀ ਉਹਦੇ ਪਤੀ ਦਾ ਕੀ ਹਾਲ ਚਾਲ ਆ। ਪਰ ਨਾ ਤੇ ਕੋਈ ਲੀਡਰ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਦਾ ਆਦਮੀ ਪਹੁੰਚਿਆ ਸਾਡੇ। ਐਡੀ ਮਾੜੀ ਗੱਲ ਹੋਣ, ਵੇਖੋ ਅੱਠ ਬੰਦੇ ਆ ਮੇਰੇ ਖਿਆਲ ਸਾਰੇ ਇੰਡੀਆ ਦੇ, ਸਾਡੇ Punjab ਦਾ ਇੱਕ ਆ। ਤੇ ਵੇਖੋ, ਇਹ ਹਰ ਮਾੜੀ ਜਿਹੀ ਗੱਲ ਤੇ ਪਹੁੰਚ ਜਾਂਦੇ ਆ ਲੀਡਰ, ਬਾਅਦ 'ਚ ਅਫਸੋਸ ਕਰਨ ਤੇ ਆਉਣਗੇ ਸਾਡੇ ਪਿੰਡ ਤੇ ਫਿਰ ਕਿਹੜੇ ਮੂੰਹ ਨਾਲ ਆਉਣਗੇ ਜਾਂ ਕਿਹੜੇ ਮੂੰਹ ਨਾਲ ਪ੍ਰਸ਼ਾਸਨ ਆਊਗਾ? ਵੇਖੋ, ਅਸੀਂ ਚਾਹੁੰਦੇ ਹਾਂ, ਵਾਹਿਗੁਰੂ ਕਰਕੇ ਅਰਦਾਸ ਕਰਨਾ ਚਾਹੁੰਦੇ ਹਾਂ ਵੀ ਉਹ ਸਹੀ ਸਲਾਮਤ ਹੋਵੇ। ਜੇ ਕੱਲ ਨੂੰ ਕੋਈ ਗੱਲ ਮਾੜੀ ਘਟਨਾ ਹੋ ਜਾਂਦੀ ਹੈ ਤਾਂ ਫਿਰ ਨਾ ਆਉਣਗੇ ਸਾਡੇ ਪਿੰਡ।
ਮੇਰਾ ਨਾਂ ਰਾਜਵਿੰਦਰ ਕੌਰ ਹੈ, ਮੇਰੇ ਘਰ ਵਾਲੇ ਦਾ ਨਾਂ Gurpreet Singh ਹੈ। ਮੇਰੀ ਵਾਹਿਗੁਰੂ ਅਰਦਾਸ ਆ ਵੀ ਮੇਰਾ ਘਰ ਵਾਲਾ ਜਲਦੀ ਆ ਜਾਏ। 14 ਦਿਨ ਹੋ ਗਏ ਨੇ ਤੇ ਮੈਨੂੰ ਜਿਵੇਂ ਜਿਵੇਂ ਦਿਨ ਤੇ ਰਾਤਾਂ ਲੰਘਦੀਆਂ ਜਾਂਦੀਆਂ, ਮੇਰੇ ਕੋਲ ਜਰਿਆ ਨਹੀਂ ਜਾਂਦਾ, ਬਹੁਤ ਟੈਨਸ਼ਨ ਹੋਣ ਡਈ ਹੈ।
ਹਾਂਜੀ, ਕਿੱਥੇ ਫਸੇ ਨੇ ਉਹ?
ਸੁਰੰਗ ਦੇ ਵਿੱਚ ਬਸ ਨੇ।
ਕੀ ਕੰਮ ਕਰਦੇ ਉੱਥੇ ਉਹ?
ਕੋਆਪਰੇਟ ਦਾ ਕੰਮ ਕਰਦੇ।
ਤੇ ਕੋਈ ਤੁਹਾਡੀ ਕਿਸੇ ਨੇ ਆ ਕੇ ਪ੍ਰਸ਼ਾਸਨ ਦਾ ਭਗਵੰਤ,
ਨਾ ਸਰਕਾਰੀ ਅਧਿਕਾਰੀ ਕਿਸੇ ਨੇ ਸਾਰ ਨਹੀਂ ਲਈ, 14 ਦਿਨ ਹੋ ਗਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਬਸ ਸਰਕਾਰ ਕੋਲ ਇਹ ਮੰਗ ਕਰਦੀ ਹਾਂ ਜੋ ਉੱਧਰ ਸਰਕਾਰ ਨੇ ਕਰਕੇ ਤੇ ਮੇਰੇ ਘਰ ਵਾਲੇ ਦਾ ਮੈਨੂੰ ਸਹੀ ਸਲਾਮਤ ਵਾਪਸ ਦਿੱਤਾ ਜਾਵੇ।
ਕੀ ਨਾਮ ਤੁਹਾਡਾ ਜੀ, ਜਿਹੜੇ ਆਪਣੇ ਭਾਜੀ Gurpreet Singh ਨੇ, ਤੁਹਾਡਾ ਕੀ ਰਿਸ਼ਤੇਦਾਰੀ ਇਹਨਾਂ ਨਾਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰਾ ਨਾਮ ਗੁਰਬੀਰ ਸਿੰਘ ਹੈਗਾ ਜੀ। ਸਾਡੇ ਜੀਜਾ ਜੀ ਹੈ Gurpreet Singh ਜੀ। ਇਹ ਕੋਈ ਪਿਛਲੇ 13-14 ਦਿਨ ਤੋਂ ਜੋ ਤੇਲੰਗਾਨਾ ਸੁਰੰਗ ਹੈ ਉਹਦੇ ਵਿੱਚ ਫਸੇ ਹੋਏ ਨੇ। ਤੇ ਉੱਥੇ ਕੰਮ ਪਿਛਲੇ 20-22 ਸਾਲ ਤੋਂ ਉੱਥੇ ਕੰਮ ਕਰ ਰਹੇ ਸੀ ਤੇ 14-15 ਦਿਨਾਂ ਤੋਂ ਲਗਾਤਾਰ ਅਸੀਂ ਦੇਖਿਆ ਕਿ ਉਹ ਜਿਹੜੀ ਤੇਲੰਗਾਨਾ ਦੀ ਗੌਰਮੈਂਟ ਉਹਦੇ ਕੰਮ ਕਰ ਹੀ ਰਹੀ ਆ, ਲੇਕਿਨ Punjab ਗੌਰਮੈਂਟ ਵੱਲੋਂ ਜੇ ਕੋਈ ਆ ਕੇ ਸਾਡੀ ਸਾਰ ਲਈ ਜਾਵੇ ਤੇ ਉਹ ਨਹੀਂ ਲਈ ਗਈ। ਤੇ ਸਾਡੀ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਅੱਗੇ ਇਹੀ ਅਪੀਲ ਹੈ ਕਿ ਆਪਣੇ ਤੌਰ 'ਤੇ ਉੱਧਰ ਦੀ ਗੌਰਮੈਂਟ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਗੱਲਬਾਤ ਕੀਤੀ ਜਾਵੇ, ਜੋ ਇਹ ਕੰਮ ਚੱਲ ਰਿਹਾ ਉਹਦੇ ਵਿੱਚ ਤੇਜ਼ੀ ਲਿਆ ਕੇ ਤੇ ਉਸ Gurpreet Singh ਨੂੰ ਵਾਪਸ Punjab ਭੇਜਿਆ ਜਾਵੇ, ਕਿਉਂਕਿ ਉਹਨਾਂ ਦਾ ਪਰਿਵਾਰ ਲਗਾਤਾਰ ਡਿਪਰੈਸ਼ਨ 'ਚ ਜਾ ਰਿਹਾ। ਉਹੀ ਇੱਕੋ ਇੱਕ ਸਹਾਰਾ ਹੀ ਸਾਡਾ ਜੋ ਘਰ ਦੀ ਆਰਥਿਕ ਹਾਲਤ ਦੇ ਵਿੱਚ ਕੰਮ ਕਰ ਰਿਹਾ ਸੀ। ਤੇ ਬਾਕੀ ਨਗਰ ਵੱਲੋਂ ਸਾਡੇ ਸਰਪੰਚ ਸਾਹਿਬ ਜੀ ਜੋ ਇਸ ਪਿੰਡ ਦੇ ਚੀਮਾ ਕਲਾਂ ਦੇ ਹੈਗੇ ਨੇ, ਉਹਨਾਂ ਵੱਲੋਂ ਸਹਿਯੋਗ ਦਿੱਤਾ ਗਿਆ। ਉਹਨਾਂ ਨੇ ਕੋਈ ਆਪਣੇ ਖਰਚੇ ਦੇ ਉੱਤੇ ਇੱਥੋਂ ਬੰਦੇ ਭੇਜੇ ਸੀ, ਤਿੰਨ ਚਾਰ ਬੰਦੇ, ਕਿਉਂਕਿ ਪਰਿਵਾਰ ਦੀ ਇੰਨੀ ਆਰਥਿਕ ਹਾਲਤ ਵਧੀਆ ਨਹੀਂ ਹੈਗੀ ਕਿ ਉਹ ਖਰਚਾ ਕਰਕੇ ਉੱਥੇ ਜਾ ਸਕਣ ਜਾਂ ਕੋਈ ਕਿਸੇ ਨੂੰ ਭੇਜ ਸਕਣ। ਸਰਪੰਚ ਸਾਹਿਬ ਨੇ ਸਾਡਾ ਸਾਥ ਦਿੱਤਾ ਹੈ, ਨਗਰ ਨੇ ਸਾਥ ਦਿੱਤਾ ਹੈ, ਨਗਰ ਨਿਵਾਸੀ ਸਾਥ ਦਿੰਦੇ ਨੇ। ਤੇ ਸਰਕਾਰ ਨੂੰ ਵੀ ਸਾਡੀ ਇਹੋ ਅਪੀਲ ਹੈ ਕਿ ਉਹ ਆਪਣੇ ਤੌਰ 'ਤੇ ਯਤਨ ਕਰਨ ਜੋ ਸਾਡਾ ਪਰਿਵਾਰ ਨੂੰ ਉਹ ਪਰਿਵਾਰ ਦਾ ਜੋ ਜੀਅ ਹੈ ਸਾਡੇ ਕੋਲ ਉੱਥੇ ਗਿਆ ਆ ਉਹ ਵਾਪਸ ਆ ਸਕੇ।
ਠੀਕ।